12 ਪੋਹ 1704 ਈਸਵੀ। ਸਾਧ ਸੰਗਤ, ਅੱਜ ਦੇ ਦਿਨ ਗੁਰੂ ਕੇ ਲਾਲਾਂ ਨੂੰ ਸੂਬੇ ਨੇ ਕਚਹਿਰੀ ਦੇ ਅੰਦਰ ਦੂਸਰੀ ਵਾਰ ਉਹਨਾਂ ਨੂੰ ਬੁਲਾਇਆ, ਭਾਵ ਅੱਜ ਦੂਜੀ ਪੇਸ਼ੀ ਹੈ। ਉਹੀ ਕੱਲ ਵਾਲਾ ਤਰੀਕਾ, ਪਹਿਲੋਂ ਪੈਰ ਅੰਦਰ, ਫਿਰ ਥੋੜਾ ਜਿਹਾ ਨੀਵੇਂ ਹੋ ਕੇ ਬਿਨਾਂ ਸਿਰ ਝੁਕਾਇਆਂ ਕਚਹਿਰੀ ਵਿੱਚ ਜਾ ਕੇ ਫਤਿਹ ਦੀ ਸਾਂਝ ਪਾਈ ਜਾਂਦੀ ਹੈ। ਪਰ ਉਹਨਾਂ ਵੱਲੋਂ ਉਹੀ ਸਵਾਲ ਦੁਹਰਾ ਦਿੱਤੇ ਜਾਂਦੇ ਨੇ ਵੀ ਆਪਣੀਆਂ ਗੱਲਾਂ ਛੱਡੋ, ਇਹ ਦੱਸੋ ਇਸਲਾਮ ਨੂੰ ਮੰਨਣ ਵਾਸਤੇ ਤਿਆਰ ਹੋ ਜਾਂ ਨਹੀਂ, ਸਿੱਖੀ ਛੱਡੋ ਤੇ ਮੌਜਾਂ ਮਾਣੋ, ਕਿਉਂ ਚੱਕਰਾਂ 'ਚ ਪਏ ਹੋ? ਪਰ ਸਾਹਿਬਜ਼ਾਦਿਆਂ ਨੇ ਕਿਹਾ ਵੀ ਸਾਡਾ ਉੱਤਰ ਕੱਲ ਵਾਲਾ ਹੀ ਹੈ, ਸਾਨੂੰ ਤੁਸੀਂ ਭਰਮਾਉਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਤੇ ਗੁਰੂ ਨਾਨਕ ਦੀ ਸਿੱਖੀ ਦਾ ਪਾਠ ਪੜ੍ਹਦੇ ਹੈ ਤੇ ਇਸ ਘਰ ਵਿੱਚੋਂ ਸਾਨੂੰ ਸਾਰਾ ਕੁਝ ਮਿਲ ਗਿਆ, ਹੁਣ ਸਾਨੂੰ ਕਿਸੇ ਵਸਤੂ ਪਦਾਰਥ ਦੀ ਲੋੜ ਨਹੀਂ। ਹੁਣ ਸਾਧ ਸੰਗਤ ਕੀ ਹੁੰਦਾ ਹੈ, ਇਹ ਗੱਲਾਂ ਸੁਣ ਕੇ ਸੂਬਾ ਕੁਝ ਤੈਸ਼ ਵਿੱਚ, ਗੁੱਸੇ ਵਿੱਚ ਆ ਜਾਂਦਾ ਹੈ। ਹੰਕਾਰ ਹੁੰਦਾ ਜੀ ਕੁਰਸੀ ਦਾ ਬੜਾ ਵੱਡਾ ਕਿ ਮੈਂ ਸੂਬਾ ਹਾਂ, ਮੇਰੇ ਅੱਗੇ ਦੁਨੀਆ ਝੁਕਦੀ ਹੈ, ਲੋਕ ਮੈਨੂੰ ਸਲਾਮਾਂ ਕਰਦੇ ਨੇ, ਮੇਰੇ ਨਾਂ ਤੋਂ ਡਰਦੇ ਨੇ, ਪਰ ਇਹ ਨਿੱਕੀ ਉਮਰਾਂ ਦੇ ਦੋ ਬਾਲ, ਇਹਨਾਂ ਤੇ ਮੇਰਾ ਰੱਤੀ ਮਾਤਰ ਨਾ ਪ੍ਰਭਾਵ ਹੈ, ਨਾ ਡਰ ਹੈ, ਨਾ ਰੋਹਬ ਹੈ। ਸੂਬਾ ਸੱਚ ਜਾਣਿਓ ਆਪਣੇ ਆਪ ਨੂੰ ਸਾਹਿਬਜ਼ਾਦਿਆਂ ਦੇ ਅੱਗੇ ਖੜਾ ਹੋਇਆ ਵੀ ਬੌਣਾ ਮਹਿਸੂਸ ਕਰਦਾ ਹੈ। ਉਹਨੂੰ ਆਪਣਾ ਕੱਦ ਨੀਵਾਂ ਹੁੰਦਾ ਜਾਪ ਰਿਹਾ, ਆਪਣੀ ਸ਼ਖਸੀਅਤ ਛੋਟੀ ਹੁੰਦੀ ਜਾਪ ਰਹੀ ਹੈ ਕਿ ਜੇ ਮੈਂ ਇਹ ਦੋ ਬੱਚਿਆਂ ਨੂੰ ਨਹੀਂ ਡੁਲਾ ਸਕਿਆ, ਇਹਨਾਂ ਦਾ ਨਹੀਂ ਵਿਗਾੜ ਸਕਿਆ, ਮੇਰੀ ਤੇ ਬੜੀ ਵੱਡੀ ਬੇਇੱਜ਼ਤੀ ਹੈ। ਤੇ ਹੋਇਆ ਵੀ ਇਹ ਕੁਝ ਹੈ। ਅੱਜ ਫਿਰ ਇਹਨਾਂ ਨੇ ਜੀ ਗੁੱਸੇ ਵਾਲਾ ਵਤੀਰਾ ਰੱਖਿਆ, ਰੋਬ ਦਾਬ ਝਾੜੇ, ਅੱਜ ਡਰਾਬੇ ਦੇਣੇ ਸ਼ੁਰੂ ਕਰ ਦਿੱਤੇ। ਇੱਥੋਂ ਤੱਕ ਕਹਿ ਦਿੱਤਾ, ਜੇ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ ਫਿਰ ਸਾਡੇ ਕੋਲ ਇੱਕੋ ਹੀ ਤਰੀਕਾ ਕਿ ਤੁਹਾਨੂੰ ਖਤਮ ਕਰ ਦਿੱਤਾ ਜਾਏਗਾ, ਮਾਰ ਦਿੱਤੇ ਜਾਓਗੇ, ਤੁਹਾਡਾ ਅਸੀਂ ਸਭ ਕੁਝ ਉਜਾੜ ਦਿੱਤਾ, ਸਭ ਬਰਬਾਦ ਕਰ ਦਿੱਤਾ, ਪਿੱਛੇ ਬਚਿਆ ਕੁਝ ਨਹੀਂ, ਤੁਸੀਂ ਕਿੱਥੇ ਜਾ ਕੇ ਕੀ ਕਰਨਾ ਹੈ? ਸਾਹਿਬਜ਼ਾਦਿਆਂ ਨੇ ਇੱਕੋ ਗੱਲ ਆਖੀ, ਇੱਕ ਵਿਦਵਾਨ ਲਿਖਦਾ ਵੀ ਜਦੋਂ ਦਾਬੇ ਦਿੱਤੇ ਨਾ, ਡਰਾਵੇ, ਧਮਕੀਆਂ ਤੇ ਉਤਰ ਆਏ, ਉਦੋਂ ਗੁਰੂ ਕੇ ਲਾਲਾਂ ਨੇ ਕਮਾਲ ਕਰ ਦਿੱਤੀ। ਸਾਧ ਸੰਗਤ, ਆਪਣੇ ਬੱਚਿਆਂ ਨੂੰ ਸਿੱਖਿਆ ਦਿਆ ਕਰੋ। ਸਾਹਿਬਜ਼ਾਦਿਆਂ ਗਰਜ ਕੇ ਕਿਹਾ, ਸੂਬੇ ਪਰਬਤ ਦਾਬਿਆਂ ਨਾਲ ਨਹੀਂ ਹੱਲ ਜਾਂਦੇ, ਉਹ ਪੁੱਤਰ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੀ ਭੇਡਾਂ ਵਿੱਚ ਨਹੀਂ ਰਲ ਜਾਂਦੇ। ਤੂੰ ਸਾਨੂੰ ਭੇਡਾਂ ਸਮਝ ਰੱਖਿਆ? ਸ਼ੇਰਾਂ ਦੇ ਪੁੱਤਰ ਸ਼ੇਰ ਹਾਂ, ਮਰਦ ਦਲੇਰ ਹਾਂ। ਉਮਰਾਂ ਨਿੱਕੀਆਂ ਹੋ ਸਕਦੀਆਂ ਨੇ, ਪਰ ਜਜ਼ਬੇ, ਸਿਦਕ ਤੇ ਅੰਦਰ ਦੀ ਦਲੇਰੀ ਅਸਮਾਨ ਦੀਆਂ ਬੁਲੰਦੀਆਂ ਨੂੰ ਛੂਹ ਰਹੀ ਹੈ, ਬਹੁਤ ਵੱਡੀ ਹੈ, ਇਹ ਤੇਰੇ ਤੋਂ ਦਬਣੀ ਕੋਈ ਨਹੀਂ। ਦਾਬਿਆਂ ਨਾਲ ਗੱਲ ਨਾ ਬਣੀ, ਲਾਲਚਾਂ ਨਾਲ ਗੱਲ ਨਾ ਬਣੀ, ਪਦਾਰਥਾਂ ਨਾਲ ਗੱਲ ਨਾ ਬਣੀ, ਦੁਨੀਆ ਦੇ ਸਾਰੇ ਰੰਗ ਸੂਬੇ ਦੇ ਫਿੱਕੇ ਪੈ ਗਏ, ਸਾਰੀ ਸਲਤਨਤ, ਤਾਕਤ, ਬਾਦਸ਼ਾਹਤ ਫਿੱਕੀ ਪੈ ਗਈ ਸਾਹਿਬਜ਼ਾਦਿਆਂ ਦੇ ਜਲਾਲ ਤੇ ਸਾਹਿਬਜ਼ਾਦਿਆਂ ਦੇ ਅੰਦਰ ਦੇ ਸਿਦਕ ਦੇ ਅੱਗੇ। ਸਾਧ ਸੰਗਤ, ਫਿਰ ਕਹਿੰਦੇ ਨੇ ਮਰਦੀ ਨੇ ਅੱਕ ਚੱਬਿਆ। ਇਹਨਾਂ ਨੇ ਵੈਸੇ ਤੇ ਚਲੋ ਪਹਿਲਾਂ ਹੀ ਸੋਚਿਆ ਸੀ, ਆਖਰ ਨੂੰ ਫਿਰ ਕਾਜ਼ੀ ਨੂੰ ਕਿਹਾ ਵੀ ਕਾਜ਼ੀ ਤੂੰ ਫਤਵਾ ਲਾ, ਸਜ਼ਾ ਸੁਣਾ, ਇਹ ਤੇ ਸਾਡੇ ਕਾਬੂ ਨਹੀਂ ਆ ਰਹੇ। ਜਦੋਂ ਸਜ਼ਾ ਸੁਣਾਈ ਨਾ, ਕਾਜ਼ੀ ਪਹਿਲਾਂ ਹੀ ਉਹਨਾਂ ਦਾ ਹੀ ਸੀ, ਕਾਜ਼ੀ ਵੱਢੀ, ਕਾਜ਼ੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ।
ਕਾਜ਼ੀ ਵੀ ਆਪਣਾ ਦੀਨ ਧਰਮ ਇਮਾਨ ਗਵਾ ਬੈਠਿਆ। ਉਹਨੇ ਫਿਰ ਉਹ ਕਰ ਦਿੱਤਾ ਜੋ ਇਤਿਹਾਸ ਵਿੱਚ ਨਹੀਂ ਸੀ ਹੋਇਆ। ਕਹਿੰਦਾ ਇਹਨਾਂ ਦੋ ਨਿੱਕੇ ਬੱਚਿਆਂ ਨੂੰ ਅਸੀਂ ਇਸਲਾਮ ਲਈ ਖਤਰਾ ਮੰਨਦੇ ਹਾਂ, ਇਹ ਇਸਲਾਮ ਲਈ, ਸਰਕਾਰ ਲਈ, ਬਾਦਸ਼ਾਹਤ ਲਈ ਬੜਾ ਵੱਡਾ ਖਤਰਾ ਬਣ ਸਕਦੇ ਨੇ, ਇਸ ਲਈ ਅਸੀਂ ਇਹਨਾਂ ਨੂੰ ਸਜ਼ਾਏ ਮੌਤ ਦਿੰਦੇ ਹਾਂ। ਦੇਖੋ ਜੀ, ਵੈਸੇ ਉੱਥੇ ਨਾ ਫਿਰ ਕਹਿੰਦੇ ਨੇ ਇੱਕ ਘਟਨਾ ਇਹ ਘਟਦੀ ਹੈ, ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ, ਉਹ ਧਰਮੀ ਬੰਦਾ ਸੀ, ਉਹਨੇ ਇਸਲਾਮ ਪੜ੍ਹਿਆ ਤੇ ਸਮਝਿਆ ਤੇ ਜੀਣ ਵਾਲਾ ਬੰਦਾ ਸੀ, ਜੀਵਿਆ ਵੀ ਹੈ। ਉਹਨੇ ਇਹਦੇ ਖਿਲਾਫ ਆਵਾਜ਼ ਉਠਾਈ। ਉਹ ਕਹਿੰਦਾ ਵੀ ਨਹੀਂ ਬਾਦਸ਼ਾਹ ਸਲਾਮਤ, ਇਹ ਬੜਾ ਵੱਡਾ ਧਰੋਹ ਹੈ, ਇਹ ਬਹੁਤ ਗਲਤ ਹੈ, ਇਹ ਨਾ ਇਨਸਾਫੀ ਹੈ, ਇੱਕ ਬਾਦਸ਼ਾਹ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਪਿਤਾ ਦਾ ਬਦਲਾ ਕਦੀ ਵੀ ਪੁੱਤਰਾਂ ਤੋਂ ਨਹੀਂ ਲਿਆ ਜਾਂਦਾ। ਇਸਲਾਮ ਵੀ ਇਸ ਗੱਲ ਦੀ ਮਨਾਹੀ ਕਰਦਾ ਹੈ। ਜੇ ਪਿਤਾ ਕਸੂਰਵਾਰ ਹੈ, ਤੁਹਾਡਾ ਗੁਨਾਹਗਾਰ ਹੈ, ਤੁਹਾਡਾ ਬਾਗੀ ਹੈ, ਤੁਸੀਂ ਉਹਦੇ ਨਾਲ ਟੱਕਰ ਲਓ, ਮੁਕਾਬਲਾ ਕਰੋ, ਫੜੋ, ਪਰ ਬੱਚਿਆਂ ਤੇ ਜ਼ੁਲਮ ਕਰਨਾ ਇਸਲਾਮ ਦੇ ਵਿੱਚ ਸ਼ੋਭਦਾ ਨਹੀਂ। ਪਰ ਜਦੋਂ ਕਹਿੰਦੇ ਜੀ ਬੰਦਾ ਆਪਣੀ ਤਾਕਤ ਵਿੱਚ ਅੰਨ੍ਹਾ ਹੋ ਜਾਂਦਾ ਨਾ, ਫਿਰ ਉਹਨੂੰ ਸੱਚ ਝੂਠ ਦਾ ਫਰਕ ਵੀ ਨਹੀਂ ਰਹਿ ਜਾਂਦਾ। ਖੈਰ, ਉੱਥੇ ਨਾ ਜਦੋਂ ਇਹ ਗੱਲ ਹੋਈ ਨਾ, ਸੁੱਚਾ ਨੰਦ ਨੇ ਫਿਰ ਆ ਕੇ ਕਿਹਾ ਵੀ ਨਹੀਂ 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 ਬਾਦਸ਼ਾਹ ਇਹ ਨਹੀਂ ਕਰਨਾ, ਆਪਾਂ ਹੁਣੀ ਦੇਖ ਲੈਂਦੇ ਹਾਂ। ਉਹਨੇ ਇੱਕ ਗੱਲ ਆਖੀ, ਕਹਿੰਦਾ ਬੱਚੋ ਜੇ ਛੱਡ ਦਈਏ ਕੀ ਕਰੋਗੇ? ਉਹ ਕਹਿੰਦੇ ਕਰਨਾ ਕੀ ਹੈ, ਜੰਗਲਾਂ 'ਚ ਸਿੰਘ ਇਕੱਠੇ ਕਰਾਂਗੇ, ਹਥਿਆਰ ਇਕੱਠੇ ਕਰਾਂਗੇ, ਇਕੱਠੇ ਹੋ ਕੇ ਆ ਕੇ ਤੇਰੇ ਤੇ ਤੇਰੇ ਸੂਬੇ ਦੇ ਦੋ ਟੁਕੜੇ ਕਰਾਂਗੇ, ਤੁਹਾਡੇ ਨਾਲ ਟੱਕਰ ਲਵਾਂਗੇ, ਤੁਹਾਡੀ ਸਲਤਨਤ ਨੂੰ ਖਤਮ ਕਰਾਂਗੇ। ਐਸਾ ਕੋਰਾ ਕਰਾਰਾ ਉੱਤਰ ਸੁਣਿਆ ਸੁੱਚਾ ਨੰਦ ਤੇ ਮਨ ਨੂੰ ਕਹਿੰਦੇ ਸੱਤੀ ਕੱਪੜੀਆਂ ਅੱਗ ਲੱਗ ਗਈ। ਗੁਰੂ ਕਾ ਖਾਲਸਾ ਵੈਸੇ ਇਹਨੂੰ ਝੂਠਾ ਨੰਦੀ ਕਹਿੰਦਾ ਰਿਹਾ। ਇਹਨੇ ਵੀ ਬਲਦੀ ਤੇ ਤੇਲ ਪਾਇਆ। ਇਹਨੇ ਕਿਹਾ ਦੇਖੋ ਬਾਦਸ਼ਾਹ ਸਲਾਮਤ, ਇਹ ਤੇ ਹਲੇ ਵੀ ਸਾਡੇ ਨਾਲ ਟੱਕਰ ਲੈਣ ਦੀਆਂ ਗੱਲਾਂ ਕਰਦੇ ਨੇ, ਇਹ ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਜ਼ਹਿਰ ਹੀ ਦੇਣਗੇ, ਡਾਂਗੇ ਮਾਰਨਗੇ, ਇਹਨਾਂ ਨੂੰ ਪਹਿਲਾਂ ਹੀ ਖਤਮ ਕਰ ਦਿਓ। ਇਹ ਸਾਰੀਆਂ ਗੱਲਾਂ ਨੂੰ ਮੁੱਖ ਆਧਾਰ ਬਣਾ ਕੇ ਨਾ ਫਿਰ ਗੁਰੂ ਕੇ ਲਾਲਾਂ ਤੇ ਦੀਵਾਰ ਭਾਵ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਫਤਵਾ ਲਾਇਆ ਜਾਂਦਾ ਹੈ। ਵਾਪਸ ਠੰਡੇ ਬੁਰਜ ਵਿੱਚ ਆ ਜਾਂਦੇ ਨੇ। ਮਾਂ ਗੁਜਰੀ ਜੀ ਨੂੰ ਸਾਰੀ ਵਾਰਤਾ ਦੱਸਦੇ ਐ। ਮਾਤਾ ਇਸ ਗੱਲ ਨੂੰ ਲੈ ਕੇ ਬੜੇ ਪ੍ਰਸੰਨ ਨੇ ਵੀ ਠੀਕ ਹੈ, ਭਾਵੇਂ ਮੌਤ ਦੀ ਗੱਲ ਕੀਤੀ ਹੈ, ਧਮਕੀਆਂ ਦਿੱਤੀਆਂ, ਡਰਾਬੇ ਦਿੱਤੇ, ਪਰ ਮੈਂ ਸ਼ੁਕਰ ਕਰਦੀ ਹਾਂ ਬੱਚੇ ਡੋਲੇ ਨਹੀਂ, ਕਿਉਂਕਿ ਸਾਧ ਸੰਗਤ ਬੱਚਾ ਬਹੁਤ ਛੇਤੀ ਡੋਲ ਜਾਂਦਾ ਹੈ। ਦੋ ਗੱਲਾਂ ਵਿੱਚ ਬੱਚਾ ਡੋਲਦਾ, ਜਾਂ ਲਾਲਚ ਵਿੱਚ ਜਾਂ ਡਰ ਵਿੱਚ। ਤੇ ਕਮਾਲ ਕਰ ਦਿੱਤੀ ਗੁਰੂ ਕੇ ਲਾਲਾਂ ਨੇ, ਪਰਵਾਹ ਨਹੀਂ ਮੰਨੀ, ਨਾ ਲਾਲਚ ਵਿੱਚ ਆਏ, ਨਾ ਕਿਸੇ ਡਰ ਦੇ ਵਿੱਚ ਆਏ, ਨਾ ਕਿਸੇ ਰੋਬ ਦਾ, ਨਾ ਕਿਸੇ ਦਾਬੇ ਦਾ ਕੋਈ ਅਸਰ ਨਹੀਂ। ਕਿਉਂ? ਜਿਹਦੇ ਤੇ ਬਾਣੀ ਦਾ ਅਸਰ ਹੋ ਜਾਏ, ਨਾਮ ਦਾ ਅਸਰ ਹੋ ਜਾਏ, ਗੁਰੂ ਦੀ ਕਿਰਪਾ ਹੋ ਜਾਏ, ਉੱਥੇ ਫਿਰ ਦੁਨਿਆਵੀ ਤਾਕਤਾਂ ਦੇ ਰੋਬ ਦਾਬ ਸਾਰੇ ਝੂਠੇ ਤੇ ਫਿੱਕੇ ਪੈ ਜਾਂਦੇ ਨੇ। ਅੱਜ ਦੀ ਰਾਤ ਫਿਰ ਉਸੇ ਤਰ੍ਹਾਂ ਸ਼ੁਕਰ ਸ਼ੁਕਰ ਕਰਦਿਆਂ ਬਤੀਤ ਕੀਤੀ। ਪਰ ਠੰਡੇ ਬੁਰਜ ਦੇ ਵਿੱਚ ਨਾ ਇਹ 2-3 ਰਾਤਾਂ ਜਿਹੜੀਆਂ ਲੰਘੀਆਂ, ਇੱਥੇ ਫਿਰ ਇੱਕ ਸੇਵਾਦਾਰ ਮੋਤੀ ਰਾਮ ਮਹਿਰਾ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਉਸ ਭਾਈ ਮੋਤੀ ਰਾਮ ਮਹਿਰੇ ਨੇ ਗੁਰੂ ਕੇ ਲਾਲਾਂ ਦੀ ਆਪਣੇ ਵੱਲੋਂ ਦੁੱਧ ਨਾਲ ਸੇਵਾ ਕੀਤੀ। ਹਾਲਾਂਕਿ ਚਲੋ ਲੰਗਰ ਤੇ ਉੱਥੇ ਪ੍ਰਸ਼ਾਦਾ ਪਾਣੀ ਕਿਹਨੇ ਦੇਣਾ, ਉਹ ਆਪਣੇ ਘਰ ਦਾ ਸੋਨਾ ਗਹਿਣੇ ਗੱਟੇ ਵੇਚ ਕੇ ਜਾਂ ਉੱਥੇ ਪਹਿਰੇਦਾਰਾਂ ਨੂੰ ਦੇ ਕੇ ਕਿਸੇ ਤਰੀਕੇ ਨਾਲ ਦੁੱਧ ਪਿਲਾਉਣ ਵਿੱਚ ਕਾਮਯਾਬ ਰਿਹਾ। ਹਾਲਾਂਕਿ ਭਾਈ ਮੋਤੀ ਰਾਮ ਮਹਿਰੇ ਨੂੰ ਇਹਦੀ ਕੀਮਤ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਪਰ ਸਿੱਖੀ ਹੈ ਹੀ ਐਸੀ ਚੀਜ਼ ਸਾਧ ਸੰਗਤ, ਜਦੋਂ ਕਿਸੇ ਦੇ ਮਨ 'ਚ ਇਹਨੂੰ ਕਮਾਉਣ ਦਾ ਪਿਆਰ ਜਾਗਦਾ ਹੈ, ਉਹ ਵਾਕਈ ਮੌਤ ਤੋਂ ਵੀ ਉੱਪਰ ਉੱਠ ਜਾਂਦਾ ਹੈ। ਕੋਈ ਡਰ, ਕੋਈ ਲਾਲਚ ਉਹਨੂੰ ਡੁਲਾ ਨਹੀਂ ਸਕਦਾ। ਦਾਤਾ ਭਲੀ ਕਰੇ, ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆਵਾਂ ਦਈਏ। ਠੰਡੇ ਬੁਰਜ ਦੀਆਂ ਬਾਤਾਂ ਸਾਰੇ ਦਾਦਾ ਦਾਦੀ, ਨਾਨਾ ਨਾਨੀ ਆਪਣੇ ਦੋਹਤਿਆਂ ਪੋਤੇ ਪੋਤੀਆਂ ਨਾਲ ਪਾਓ। ਸਕੂਲਾਂ ਵਿੱਚ ਗੁਰੂ ਕੇ ਲਾਲਾਂ ਦਾ ਇਤਿਹਾਸ ਪੜ੍ਹਾਓ, ਸੱਥਾਂ ਵਿੱਚ ਇਹ ਗੱਲਾਂ ਚੱਲਣ, ਕਾਲਜਾਂ ਯੂਨੀਵਰਸਿਟੀਆਂ 'ਚ ਗੁਰੂ ਕੇ ਲਾਲਾਂ ਦੀ ਗੱਲ ਚੱਲਣੀ ਚਾਹੀਦੀ ਹੈ। ਹਰ ਖੁਸ਼ੀ ਗਮੀ ਦੇ ਮੌਕੇ ਗੁਰੂ ਕੇ ਲਾਲਾਂ ਦੀ ਬਾਤ ਚੱਲੇ ਤੇ ਕਿਵੇਂ ਨਾ ਸਾਡਾ ਪੰਥ ਮੁੜ ਸੁਰਜੀਤ ਹੋ ਜਾਏ ਤੇ ਕਿਵੇਂ ਨਾ ਖਾਲਸੇ ਦੇ ਝੰਡੇ ਦੁਨੀਆ 'ਚ ਝੂਲਣ। ਪਰ ਆਪਾਂ ਬਹੁਤ ਵਿਸਲੇ ਹੋ ਗਏ ਜੀ, ਆਪਾਂ ਪਛੜ ਚੁੱਕੇ ਹਾਂ। ਅਸੀਂ ਮਾਇਆਵਾਦੀ ਪਦਾਰਥਵਾਦੀ ਹੋ ਗਏ। ਅਸੀਂ ਮਹਿੰਗੇ ਕੱਪੜੇ ਖਰੀਦਣ ਦਾ ਸ਼ੌਂਕ ਰੱਖਦੇ ਹਾਂ, ਮਹਿੰਗੀਆਂ ਜੁੱਤੀਆਂ ਖਾਣ ਦਾ, ਪਾਣ ਦਾ ਸ਼ੌਂਕ ਰੱਖਦੇ ਹਾਂ। ਪਰ ਕਮਾਲ ਦੀ ਗੱਲ ਹੈ, ਸਾਨੂੰ ਅੱਜ ਗੁਰੂ ਕੇ ਲਾਲਾਂ ਦੇ ਇਤਿਹਾਸ ਨੂੰ ਪੜ੍ਹਨ ਦਾ, ਸਮਝਣ ਦਾ, ਕਮਾਉਣ ਦਾ ਸਮਾਂ ਨਹੀਂ ਆਪਣੇ ਕੋਲ। ਇਸੇ ਕਰਕੇ ਤੇ ਫਿਰ ਆਪਣੇ ਹਾਲਾਤ ਬਣ ਰਹੇ ਨੇ ਨਾ। ਗੁਰੂ ਭਲਾ ਕਰੇ, ਸਤਿਗੁਰੂ ਕਿਰਪਾ ਕਰਨ, ਸਾਨੂੰ ਤੌਫੀਕ ਬਖਸ਼ਣ, ਸੂਝ-ਬੂਝ ਬਖਸ਼ਣ ਤੇ ਉਹ ਕੁਰਬਾਨੀ ਦਾ ਜਜ਼ਬਾ, ਸਿਦਕ ਦਾ ਜਜ਼ਬਾ, ਉਹ ਭਰੋਸਾ, ਉਹ ਵਿਸ਼ਵਾਸ, ਉਹ ਅਡੋਲਤਾ ਕਿਤੇ ਸਾਡੇ ਅੰਦਰ ਆ ਜਾਏ ਨਾ, ਤੇ ਸਾਡੇ ਸ਼ਹੀਦੀ ਦਿਹਾੜੇ ਮਨਾਉਣੇ ਸਾਰਥਿਕ ਰੂਪ ਸਫਲ ਹੋਣ।